ਅਗਰ ਤੁਸੀਂ ਵੀ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਹਿਮਾਚਲ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਹੀ ਬੁਰੀ ਖਬਰ ਹੈ। ਤੇ ਜੇਕਰ ਤੁਸੀਂ ਹਰਿਆਣਾ, ਦਿੱਲੀ ਦੇ ਵਿੱਚ ਹਰ ਰੋਜ਼ ਹੀ ਰੂਟ ਕਰਦੇ ਹੋ ਤਾਂ ਤੁਹਾਡੇ ਵਾਸਤੇ ਹੋਰ ਵੀ ਜ਼ਿਆਦਾ ਬੁਰੀ ਖਬਰ ਹੈ, ਕਿਉਂਕਿ ਹੁਣ ਦਿੱਲੀ ਦੇ ਨਾਲ ਨਾਲ ਹਰਿਆਣਾ ਦੇ ਵਿੱਚ ਤੁਹਾਡੇ ਵਹੀਕਲਾਂ ਵਾਸਤੇ ਨੋ ਐਂਟਰੀ ਦੇ ਬੋਰਡ ਲੱਗ ਚੁੱਕੇ ਹੈ। ਜੀ ਹਾਂ, ਹੁਣ ਤੁਹਾਡੇ ਵਹੀਕਲਾਂ ਵਾਸਤੇ ਹਰਿਆਣਾ ਅਤੇ ਦਿੱਲੀ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ। ਜੇਕਰ ਤੁਸੀਂ ਫਿਰ ਵੀ ਆਪਣਾ ਵਹੀਕਲ ਲੈ ਕੇ ਹਰਿਆਣਾ ਜਾਂ ਫਿਰ ਦਿੱਲੀ ਜਾਂਦੇ ਹੋ ਤਾਂ ਤੁਹਾਡੇ ਵਹੀਕਲ ਜਿਹੜੇ ਨੇ ਬੌਂਡ ਕਰ ਦਿੱਤੇ ਜਾਣਗੇ, ਮੋਟਾ ਚਲਾਨ ਭੁਗਤਣਾ ਪਵੇਗਾ। ਮਾੜਾ ਮੋਟਾ 1000 2000 ਦਾ ਨਹੀਂ, ਬਲਕਿ 20 ਤੋਂ 25,000 ਤੱਕ ਦਾ ਚਲਾਨ ਜਿਹੜਾ ਤੁਹਾਨੂੰ ਭੁਗਤਣਾ ਪਵੇਗਾ। ਤੇ ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਉੱਤੇ ਸਖਤ ਕਾਰਵਾਈ ਵੀ ਹੋ ਸਕਦੀ ਹੈ ਤੇ ਮੌਕੇ ਦੇ ਉੱਤੇ ਤੁਹਾਡਾ ਵਹੀਕਲ ਜੋ ਹੈ ਬੌਂਡ ਵੀ ਕੀਤਾ ਜਾ ਸਕਦਾ ਹੈ। ਬਹੁਤ ਹੀ ਅਹਿਮ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਹੁਣ ਸਰਕਾਰ ਨੇ, ਪ੍ਰਸ਼ਾਸਨ ਨੇ ਬਹੁਤ ਵੱਡਾ ਫੈਸਲਾ ਲਿਆ ਹੈ। ਤੁਹਾਡੇ ਪੁਰਾਣੇ ਵਹੀਕਲਾਂ ਦੀ ਨੋ ਐਂਟਰੀ ਜੋ ਹੈ ਹਰਿਆਣਾ ਦੇ ਵਿੱਚ ਹੈ, ਨੋ ਐਂਟਰੀ ਦਿੱਲੀ ਦੇ ਵਿੱਚ ਹੈ। ਜੇਕਰ ਤੁਹਾਡਾ ਵਹੀਕਲ ਪੁਰਾਣਾ ਹੋ ਚੁੱਕਿਆ ਹੈ ਤਾਂ ਤੁਹਾਡੇ ਵਹੀਕਲ ਜਿਹੜੇ ਨੇ ਦਿੱਲੀ ਵੀ ਨਹੀਂ ਜਾ ਸਕਦੇ ਤੇ ਨਾਲ ਹੀ ਨਾਲ ਹੁਣ ਹਰਿਆਣਾ ਦੇ ਵਿੱਚ ਵੀ ਰੂਲ ਸਖਤ ਕਰ ਦਿੱਤੇ ਗਏ ਹੈ। ਦੱਸ ਦਈਏ ਕਿ ਹਰਿਆਣਾ ਦੇ ਵਿੱਚ ਤੁਹਾਡੇ ਵਹੀਕਲ ਜਿਹੜੇ ਨੇ ਐਂਟਰੀ ਨਹੀਂ ਕਰ ਸਕਦੇ। ਬਹੁਤ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਕੌਮੀ ਰਾਜਧਾਨੀ ਖੇਤਰ ਦੇ ਵਿੱਚ ਵਾਹਨ ਰੱਦ ਕਰਨ ਦੀ ਨੀਤੀ ਨੂੰ ਲਾਗੂ ਕਰਨ ਦੀ ਕੋਸ਼ਿਸ਼ ਦੇ ਵਿੱਚ ਦਿੱਲੀ ਸਰਕਾਰ ਨੇ ਉਹਨਾਂ ਸਾਰੇ ਵਾਹਨ ਮਾਲਕਾਂ ਨੂੰ ਨੋਟਿਸ ਜਾਰੀ ਕੀਤਾ ਹੈ ਜੋ ਅਜੇ ਵੀ ਸ਼ਹਿਰ ਦੇ ਵਿੱਚ ਆਪਣੇ ਪੁਰਾਣੇ ਵਾਹਨ ਚਲਾਉਂਦੇ ਹੈ। ਦਿੱਲੀ ਸਰਕਾਰ ਦੇ ਟਰਾਂਸਪੋਰਟ ਵਿਭਾਗ ਦੇ ਲੋਕਾਂ ਨੂੰ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਉਹ ਅਧਿਕਾਰਤ ਕੇਂਦਰਾਂ ਤੇ ਵਾਹਨ ਰੱਦ ਜਾ ਕੇ ਕਰਵਾ ਸਕਦੇ ਹੈ। ਦੱਸ ਦਈਏ ਕਿ ਦਿੱਲੀ ਦੇ ਟਰਾਂਸਪੋਰਟ ਵਿਭਾਗ ਨੇ ਇੱਕ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ 10 ਸਾਲ ਪੁਰਾਣੇ ਡੀਜ਼ਲ ਅਤੇ 15 ਸਾਲ ਪੁਰਾਣੇ ਪੈਟਰੋਲ ਵਾਹਨਾਂ ਦੇ ਮਾਲਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਦਿੱਲੀ NCR ਅਤੇ ਨਾਲ ਹੀ ਨਾਲ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਆਪਣੇ ਵਹੀਕਲ ਨਾ ਚਲਾਉਣ। ਟਰਾਂਸਪੋਰਟ ਵਿਭਾਗ ਦੇ ਅਧਿਕਾਰਤ ਕਬਾੜੀਆਂ ਰਾਹੀਂ ਅਜਿਹੀਆਂ ਮਿਆਦ ਜਿਹੜੀਆਂ ਨੇ ਲੰਘਾ ਚੁੱਕੀਆਂ ਗੱਡੀਆਂ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਅਜਿਹਾ ਵੱਡਾ ਬਿਆਨ ਜੋ ਹੈ ਦਿੱਤਾ ਗਿਆ ਹੈ ਟਰਾਂਸਪੋਰਟ ਵਿਭਾਗ ਦੇ ਵੱਲੋਂ। ਦੱਸ ਦਈਏ ਕਿ ਡੀਜ਼ਲ ਅਤੇ ਪੈਟਰੋਲ ਵਾਹਨਾਂ ਨੂੰ ਜ਼ਬਤ ਕਰਨ ਦੇ ਸੁਪਰੀਮ ਕੋਰਟ ਦੇ ਆਦੇਸ਼ ਦਾ ਹਵਾਲਾ ਦਿੰਦੇ ਹੋਏ ਨੋਟਿਸ ਦੇ ਵਿੱਚ ਇਹ ਵੀ ਸਪਸ਼ਟ ਕੀਤਾ ਗਿਆ ਕਿ ਸਾਰੇ ਪ੍ਰਕਾਰ ਦੇ ਵਾਹਨਾਂ ਦੇ ਰਜਿਸਟ੍ਰੇਸ਼ਨ ਸਰਟੀਫਿਕੇਟ 15 ਸਾਲਾਂ ਦੀ ਮਿਆਦ ਦੇ ਬਾਵਜੂਦ 10 ਸਾਲ ਤੋਂ ਪੁਰਾਣੇ ਡੀਜ਼ਲ ਵਾਹਨਾਂ ਨੂੰ ਸੜਕਾਂ ਤੋਂ ਦੂਰ ਰੱਖਿਆ ਜਾਣਾ। ਹਾਲਾਂਕਿ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਜਿਹੇ ਵਾਹਨਾਂ ਨੂੰ ਸੰਬੰਧਿਤ ਅਥਾਰਟੀਆਂ ਤੋਂ ਬਿਨਾਂ ਇਤਰਾਜ਼ ਦੇ ਸਰਟੀਫਿਕੇਟ ਯਾਨੀ ਕਿ NOC ਪ੍ਰਾਪਤ ਕਰਨ ਤੋਂ ਬਾਅਦ ਦੂਜੇ ਰਾਜਾਂ ਦੇ ਵਿੱਚ ਰਜਿਸਟਰਡ ਜੋ ਹੈ ਕੀਤਾ ਜਾ ਸਕਦਾ। ਦਿੱਲੀ ਦੇ ਵਿੱਚ ਲਗਭਗ 37 ਲੱਖ ਵਾਹਨ ਨੇ, ਜਿਨ੍ਹਾਂ ਦੇ ਵਿੱਚ ਦੋ ਪਹੀਆ ਵਾਹਨ ਵੀ ਸ਼ਾਮਲ ਹੈ, ਜਿਨ੍ਹਾਂ ਨੂੰ ਅਨਫਿਟ ਵਾਹਨ ਮੰਨਿਆ ਗਿਆ, ਪਰ ਅਜੇ ਤੱਕ ਇਹ ਵਾਹਨ ਵਰਤੇ ਜਾ ਰਹੇ। ਦਿੱਲੀ ਦੇ ਵਿੱਚ ਇਸ ਵੇਲੇ ਰਾਜ ਦੇ ਵਿੱਚ 1 ਕਰੋੜ ਤੋਂ ਵੱਧ ਵਾਹਨ ਰਜਿਸਟਰਡ ਹੈ। ਦਿੱਲੀ ਦੇ ਵਿੱਚ ਪ੍ਰਦੂਸ਼ਣ ਫੈਲਾਉਣ ਨੂੰ ਇਸ ਪਿੱਛੇ ਦਾ ਸਭ ਤੋਂ ਵੱਡਾ ਇੱਕ ਮੁੱਖ ਕਾਰਨ ਮੰਨਿਆ ਗਿਆ। ਕਿਹਾ ਗਿਆ ਕਿ ਜਿਹੜੇ ਪੁਰਾਣੇ ਵਹੀਕਲ ਨੇ ਉਹ ਬਹੁਤ ਹੀ ਜ਼ਿਆਦਾ ਪੋਲਿਊਸ਼ਨ ਫੈਲਾਉਂਦੇ ਹੈ, ਜਿਸ ਕਰਕੇ ਹੁਣ ਪੁਰਾਣੇ ਵਹੀਕਲਾਂ ਦੀ ਨੋ ਐਂਟਰੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ BS6 engine ਜੋ 1 ਅਪ੍ਰੈਲ 2020 ਨੂੰ ਤਿਆਰ ਕੀਤਾ ਗਿਆ ਸੀ, ਸਿਰਫ BS6 engine ਵਾਲੇ ਵਾਹਨਾਂ ਨੂੰ ਹੀ ਜੋ ਹੈ ਹਰਿਆਣਾ ਦੇ ਵਿੱਚ ਅਤੇ ਦਿੱਲੀ ਦੇ ਵਿੱਚ ਇਜਾਜ਼ਤ ਦਿੱਤੀ ਜਾਏਗੀ ਆਪਣੇ ਵਹੀਕਲ ਚਲਾਉਣ ਵਾਸਤੇ। ਪਰ ਜੇਕਰ ਤੁਹਾਡੇ ਵਹੀਕਲ ਪੁਰਾਣੇ ਨੇ, 10 ਸਾਲ ਪੁਰਾਣੇ ਨੇ, 15 ਸਾਲ ਪੁਰਾਣੇ ਹੈ, ਤਾਂ ਤੁਸੀਂ ਆਪਣੇ ਵਹੀਕਲ ਨਹੀਂ ਚਲਾ ਸਕਦੇ। ਜੇਕਰ ਤੁਸੀਂ ਚਲਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਗੱਡੀ ਦਾ BS6 engine ਹੋਣਾ ਚਾਹੀਦਾ। ਅਗਰ ਨਹੀਂ ਹੈ ਤਾਂ ਤੁਹਾਨੂੰ ਦਿੱਲੀ ਦੇ ਵਿੱਚ ਜਾਣ ਦੀ ਇਜਾਜ਼ਤ ਜੋ ਹੈ ਨਹੀਂ ਦਿੱਤੀ ਜਾਏਗੀ। ਤਾਂ ਬਹੁਤ ਅਹਿਮ ਜਾਣਕਾਰੀ ਹੈ। ਇਹ ਵੀ ਦੱਸ ਦਈਏ ਕਿ ਜਦੋਂ BS6 engine ਨੂੰ ਲੈ ਕੇ ਜਿਹੜੀ ਇਹ ਚਰਚਾ ਛਿੜੀ ਹੈ ਕਿ ਸਿਰਫ ਇਹੀ ਵਹੀਕਲਾਂ ਦੀ ਐਂਟਰੀ ਹੋ ਸਕਦੀ ਹੈ, ਤੇ ਇਸੇ ਦੌਰਾਨ ਜੋ ਪੁਰਾਣੀਆਂ ਗੱਡੀਆਂ ਸੀ, ਪੁਰਾਣੇ ਵਹੀਕਲ ਸੀ, ਉਹਨਾਂ ਦੀ ਵਿਕਰੀ ਵੀ ਕਾਫੀ ਜ਼ਿਆਦਾ ਘਟ ਗਈ ਹੈ ਤੇ ਨਾਲ ਹੀ ਨਾਲ ਉਹਨਾਂ ਵਾਹਨਾਂ ਨੂੰ ਕਾਫੀ ਸਸਤਾ ਵੀ ਕਰ ਦਿੱਤਾ ਗਿਆ, ਕਿਉਂਕਿ ਹੁਣ ਇਹਨਾਂ ਦੀ ਖਰੀਦ ਬੰਦ ਹੋ ਰਹੀ ਹੈ। ਇਸ ਕਰਕੇ ਇਹਨਾਂ ਵਾਹਨਾਂ ਨੂੰ ਸਸਤੇ ਰੇਟ ਦੇ ਉੱਤੇ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਡਾ ਕੀ ਕਹਿਣਾ ਇਸ ਫੈਸਲੇ ਦੇ ਬਾਰੇ? ਕਮੈਂਟਾਂ 'ਚ ਦਿਓ ਆਪਣੇ ਵਿਚਾਰ।